ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ ਭਰਾਵਾਂ ਦੇ। ਲਓ ਬਾਈ, ਅੱਜ ਆਪਾਂ ਤੁਹਾਨੂੰ ਇੱਕ ਨਵੀਂ ਗੱਲ ਦੱਸਾਂਗੇ। ਬਹੁਤ ਵਧੀਆ ਨੁਕਤਾ ਗਾ, ਸਾਰਿਆਂ ਦੇ ਕੰਮ ਆਉਣ ਵਾਲਾ ਬਾਈ। ਧਿਆਨ ਨਾਲ ਵੀਡੀਓ ਦੇਖਿਓ, ਸਾਰੀ ਦੇਖਿਓ, ਬਹੁਤ ਕੁਝ ਦੱਸਾਂਗੇ ਅੱਜ ਆਪਾਂ, ਵਧੀਆ ਗੱਲਾਂ ਦੱਸਾਂਗੇ ਬਾਈ, ਠੀਕ ਆ। ਤੇ ਆਪਣੇ ਚੈਨਲ ਨੂੰ ਜਿਹੜੇ ਨਵੇਂ ਬੰਦੇ ਨੇ, ਸਬਸਕ੍ਰਾਈਬਰ ਕਰ ਲਿਓ ਮੇਰੇ ਭਰਾ। ਤੇ ਜਿਹੜੇ ਵੀ ਆਪਣਾ ਚੈਨਲ ਨੂੰ ਦੇਖਦੇ ਆ ਮੇਰੇ ਭਰਾ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਬਾਈ। ਆਪਣੀ ਵੀਡੀਓ ਨੂੰ ਐਈਂ ਤੁਸੀਂ ਪਿਆਰ ਦਿੰਦੇ ਰਹੋ ਬਾਈ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਬਾਈ ਬਣ ਕੇ, ਕਿਉਂਕਿ ਮੇਰਾ ਵੀ ਕੁਝ ਫਾਇਦਾ ਹੋ ਜੇ ਮਾੜਾ ਮੋਟਾ ਨਾ। ਵੀਡੀਓ ਨੂੰ ਲਗਾਤਾਰ ਜ਼ਰੂਰ ਦੇਖਿਆ ਕਰੋ, ਨਹੀਂ ਦੇਖੀ ਜਾਂਦੀ ਤਾਂ ਸਾਈਡ ਤੇ ਚਲਾ ਕੇ ਧਰ ਦਿਆ ਕਰੋ, ਪਰ ਚੱਲ ਲੈਣ ਦਿਆ ਕਰੋ ਸਾਰੀ ਵੀਡੀਓ ਜ਼ਰੂਰ, ਕਿਉਂਕਿ ਤੁਹਾਡੀ ਸਪੋਰਟ ਦੀ ਥੋੜ੍ਹੀ ਜਿਹੀ ਲੋੜ ਹੈ ਬਾਈ ਮੈਨੂੰ, ਕਿਉਂਕਿ ਮੈਂ ਵੀ ਯਾਰ ਮਿਹਨਤ ਕਰਦਾ ਦੇਖੋ ਹਨਾ, ਬਣਾਉਣਾ, ਪਾਉਣਾ ਹਨਾ, ਮੈਨੂੰ ਵੀ ਕੁਝ ਫਾਇਦਾ ਹੋਵੇ ਯਾਰ ਹਨਾ, 4 ਰੁਪਈਏ ਆਉਣ ਲੱਗ ਜਾਣ, ਬਸ ਆਹ ਚੀਜ਼ ਹੈ। ਇੰਨਾ ਕੁ ਕੰਮ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ। ਤੇ ਜਿਹੜੇ ਗਲਤ ਕਮੈਂਟ ਕਰਨ ਵਾਲੇ ਆ, ਉਹਨਾਂ ਦਾ ਤਾਂ ਰੱਬ ਹੀ ਰਾਖਾ ਉਹਨਾਂ ਨੂੰ। ਜਿੰਨਾ ਤੁਹਾਨੂੰ ਮੈਸੇਜ ਹੈ ਗਲਤ ਕਮੈਂਟ ਕਰਨ ਵਾਲਿਆਂ ਨੂੰ, ਇੱਕ ਤਾਂ ਮਨਪ੍ਰੀਤ ਹੈ, ਪਤਾ ਨਹੀਂ ਕੌਣ ਹੈ ਭੈਣ ਚੋ ਦੱਲਾ, ਤੇ ਪਤਾ ਹੀ ਆ ਊਂ ਤਾਂ ਚੱਲ ਵੀ ਕੌਣ ਨੇਗੇ ਆਪਾਂ ਨੂੰ ਹਨਾ। ਲਾ ਲਓ ਜਿੰਨਾ ਜ਼ੋਰ ਸੋਤੋਂ ਲੱਗਦਾ, ਜੱਟ ਦਬਣ ਵਾਲਿਆਂ ਚੋਂ ਨਹੀਂ ਹੈਗਾ, ਜੱਟ ਕਾਇਮ ਆ ਪੂਰਾ। ਇਹ ਭੁੱਲ ਜਾਓ ਵੀ ਮੈਂ ਹਟ ਜਾਊਂਗਾ ਜਾਂ ਐਂ ਕਰ ਲੂੰ, ਕੁਛ ਨਹੀਂ ਹੁੰਦਾ, ਐਂ ਚੱਲੂ ਮੇਰਾ ਕੰਮ, ਮੈਂ ਨਹੀਂ ਦਬਦਾ ਹੈਗਾ ਹਨਾ। ਬਾਬੇ ਦੀ ਬਾਂਹ ਫੜੀ ਹੋਈ ਆ, ਹੋਰ ਕਿਸੇ ਤੋਂ ਨਹੀਂ ਆਪਾਂ ਡਰਦੇ ਹੈਗੇ। ਸਿਖਾਵਾਂਗੇ ਜਿੰਨਾ ਹੋ ਸਕਦਾ ਸਾਰੇ ਲੋਕਾਂ ਨੂੰ। ਜੇ ਤੁਹਾਡੇ 'ਚ ਦਮ ਹੈ ਤਾਂ ਤੁਸੀਂ ਸਿਖਾ ਲਓ, ਤੁਸੀਂ ਦੱਸੋ। ਇਹ ਲੋਕ ਯਾਰ ਉਹ ਹੁੰਦੇ ਆ ਜਿਨ੍ਹਾਂ ਨੂੰ ਮਾੜਾ ਮੋਟਾ ਪਤਾ ਹੁੰਦਾ ਨਾ, ਉਹਨਾਂ ਨੂੰ ਐ ਹੁੰਦਾ ਵੀ ਸਾਲਾ ਇਹ ਲੋਕਾਂ ਨੂੰ ਕਿਉਂ ਸਿਖਾਈ ਜਾਂਦਾ ਗਾ, ਵੀ ਇਹਨਾਂ ਨੂੰ ਐ ਹੁੰਦਾ ਵੀ ਲੋਕ ਸਾਡੇ ਲਵੇ ਪੈਸੇ ਲੈ ਕੇ ਆਉਂਦੇ ਨੇ, ਵੀ ਇਹ ਫ੍ਰੀ 'ਚ ਸਿਖਾਈ ਜਾਂਦੇ ਨੇ, ਸਾਡੇ ਲਵੇ ਪੈਸੇ ਲੈ ਕੇ ਕੌਣ ਆਊਗਾ। ਇਹ ਉਹ ਲੋਕ ਨੇ, ਜਾਂ ਉਹ ਲੋਕ ਨੇ ਜਾਂ ਜਿਨ੍ਹਾਂ ਨੂੰ ਜਮਾਂ ਪਤਾ ਹੀ ਨਹੀਂ ਹੁੰਦਾ, ਜਿਹਤੋਂ ਹੁੰਦਾ ਕੁਛ ਵੀ ਨਹੀਂ, ਨਾ ਕਬੂਤਰ ਰੱਖੇ ਜਾਣ, ਨਾ ਬਾਜ਼ੀਆਂ ਛੱਡੀ ਜਾਣ, ਜਾਂ ਉਹ ਲੋਕ ਨੇਗੇ। ਇਹ ਦੋ ਪ੍ਰਕਾਰ ਦੇ ਲੋਕ ਹੁੰਦੇ ਆ ਜਿਹੜੇ ਲੱਤਾਂ ਖਿੱਚਦੇ ਹੁੰਦੇ ਆ, ਠੀਕ ਆ ਨਾ। ਕੋਈ ਇਹ ਦੂਰ ਦੇ ਨਹੀਂ, ਮੇਰਾ ਕੋਈ ਦੁਸ਼ਮਣ ਦੂਰ ਦਾ ਨਹੀਂ, ਇਹ ਮੇਰੇ ਨੇੜੇ ਤੇੜੇ ਵਾਲੀ ਆ, ਮੇਰੇ ਪਿੰਡ ਦੀ ਆ ਲਾ ਲਾ ਕੁਛ ਤਾਂ, ਕੁਛ ਆ ਨੇੜੇ ਤੇੜੇ ਵਾਲੇ ਨੇ ਬਸ, ਹੋਰ ਨਹੀਂ। ਜਿਨ੍ਹਾਂ ਨਾਲ ਆਪਣੀ ਬਣਦੀ ਨਹੀਂ ਹੁੰਦੀ, ਉਹੀ ਲੋਕ ਹੁੰਦੇ ਆ। ਹੋਰ ਫੇਕ ਆਈਡੀਆਂ ਤੋਂ ਜਾਣ ਕੇ ਉਹ ਕਰਦੇ ਆ ਵੀ ਲੋਕ ਕਮੈਂਟ ਦੇਖ ਕੇ ਇਹਨੂੰ ਉਹ ਕਰਨ ਨੂੰ ਹਟ ਜਾਣਗੇ, ਐਂ ਆ ਬਾ ਹਨਾ। ਲੋਕਾਂ ਨੂੰ ਸਭ ਪਤਾ ਵੀ ਲੱਤਾਂ ਖਿੱਚਣ ਵਾਲੇ ਲਵੀ ਹੁੰਦੇ ਆ, ਉਹ ਖਿੱਚਦੀ ਹਰ ਇੱਕ ਬੰਦੇ ਦੀਆਂ ਖਿੱਚਦੇ ਆ। ਐਡੇ ਵੱਡੇ ਸਟਾਰ ਨੇ, ਉਹਨਾਂ ਦੀਆਂ ਵੀ ਲੋਕ ਲੱਤਾਂ। ਹੁਣ ਸਿੱਧੂ ਮੂਸੇਵਾਲਾ ਸੀ, ਉਹ ਇੰਨਾ ਵਧੀਆ ਬੰਦਾ ਸੀ, ਉਹਨੂੰ ਲੋਕ ਅੱਜ ਵੀ ਇੰਨਾ ਪਿਆਰ ਕਰਦੇ ਆ ਹਨਾ, ਮਰੇ ਤੋਂ ਵੀ ਇੰਨਾ ਪਿਆਰ ਕਰਦੇ ਆ। ਉਹਦੀ ਵੀ ਪਹਿਲਾਂ ਕੰਟਰੋਵਰਸੀ ਤਾਂ ਉਹ ਬੰਦੇ ਦੀ ਵੀ ਚੱਲਦੀ ਸੀ, ਉਹਨੂੰ ਵੀ ਮਾੜਾ ਬਹੁਤ ਕਹਿੰਦੇ ਸੀ, ਤਾਂ ਉਹ ਮਾੜਾ ਥੋੜ੍ਹਾ ਹੋ ਗਿਆ। ਇਹ ਹੁੰਦੇ ਆ ਬੰਦੇ, ਹਰੇਕ ਬੰਦੇ ਦੇ ਐਂਟੀ ਬੰਦੇ ਹੁੰਦੇ ਆ, ਲੋਕਾਂ ਨੂੰ ਸਭ ਪਤਾ।
ਤੁਹਾਡੇ ਕਮੈਂਟ ਕਰਨ ਨਾਲ ਮੈਂ ਮਾੜਾ ਨਹੀਂ ਹੋਣ ਲੱਗਿਆ, ਠੀਕ ਆ ਨਾ। ਜਿਨ੍ਹਾਂ ਨੇ ਮੈਨੂੰ ਪਿਆਰ ਕਰਨਾ, ਜਿਨ੍ਹਾਂ ਨੂੰ ਮੈਂ ਦੱਸਦਾ, ਜਦੋਂ ਉਹ ਕਰਕੇ ਦੇਖਦੇ ਆ, ਜੇ ਮੈਂ ਗਲਤ ਦੱਸਦਾ ਤਾਂ ਲੋਕ ਮੈਨੂੰ ਅੱਜ ਨੂੰ ਫੋਨ ਨਾ ਕਰ ਕਰ ਕਹਿਣ ਲੱਗ ਜਾਣ ਵੀ ਤੂੰ ਝੂਠ ਬੋਲੀ ਜਾਂਦਾ ਆ। ਜਿੰਨੀਆਂ ਵੀ ਅੱਜ ਤੱਕ ਮੈਂ ਵੀਡੀਓਆਂ ਪਾਈਆਂ ਨੇ, ਇੱਕ ਵੀ ਵੀਡੀਓ ਨੂੰ ਲੈ ਕੇ ਕੋਈ ਬੰਦਾ ਮੇਰੇ ਖਿਲਾਫ ਐਕਸ਼ਨ ਨਹੀਂ ਲੈ ਸਕਦਾ ਵੀ ਹਾਂ ਤੂੰ ਆਹ ਗੱਲ ਗਲਤ ਦੱਸੀ ਆ। ਝੂਠ ਨਹੀਂ ਸਾਬਤ ਕਰ ਸਕਦਾ ਮੇਰੀ ਇੱਕ ਵੀ ਗੱਲ ਨੂੰ। ਸੱਚ ਦੱਸੀਆਂ ਨੇ ਜਿੰਨੀਆਂ ਵੀ ਦੱਸੀਆਂ ਨੇ, ਇੱਕ ਰਤਾ ਵੀ ਝੂਠ ਨਹੀਂ। ਜੋ ਕਰਦਾ ਆਪ ਦੱਸਦਾ। ਕੋਈ ਵੀ ਖਿਡਾਰੀ ਆਪਦੇ ਸਾਰੇ ਖੁੱਡੇ ਦਿਖਾਵੇ ਵੀਡੀਓ ਪਾ ਕੇ, ਮੈਂ ਸਭ ਦੇ ਸਾਰੇ ਖੁੱਡੇ ਆਪਦੇ ਚੈੱਕ ਦਿਖਾਉਣਾ ਲੋਕਾਂ ਨੂੰ ਵੀ ਦੇਖੋ ਮੇਰੇ ਲਵੇ ਆਹ ਕਬੂਤਰ ਨੇ। ਮੈਨੂੰ ਕੋਈ ਉਹ ਨਹੀਂ, ਪ੍ਰਮਾਤਮਾ ਆਪਣੇ ਨਾਲ ਸਿੱਧਾ ਨਾ, ਆਪਾਂ ਸਿੱਧੇ ਹਾਂ। ਹਰ ਇੱਕ ਸੀਜ਼ਨ ਆਪਾਂ ਬਾਜ਼ੀਆਂ ਜਿੱਤਦੇ ਹਾਂ। ਕਿਉਂ ਜਿੱਤਦੇ ਹਾਂ? ਉਹ ਪਰਮਾਤਮਾ ਨਾਲ ਆਪਾਂ ਸਿੱਧੇ ਆਂਗੇ। ਜੋ ਦੱਸਣਾ ਲੋਕਾਂ ਨੂੰ ਸਭ ਸੱਚ ਦੱਸਦੇ ਹਾਂ, ਕੋਈ ਝੂਠ ਨਹੀਂ, ਕੁਛ ਨਹੀਂ, ਠੀਕ ਆ ਨਾ। ਚਲੋ ਬਾਈ, ਛੱਡੋ ਦੱਲਿਆਂ ਦੀ ਕੀ ਗੱਲ ਕਰਨੀ ਆਪਾਂ, ਤੁਹਾਨੂੰ ਦੱਸਦੇ ਹਾਂ ਆਪਾਂ ਵੀ ਆਪਾਂ ਕੀ ਗੱਲਬਾਤ ਆ। ਆਹ ਕਬੂਤਰ ਦੇਖੋ, ਇਹ ਕਬੂਤਰ ਹੈਗਾ ਪੁੰਨੂ ਵਾਲਿਆਂ ਦੀ ਆ, ਮਿੱਸਾ ਹੈ ਕਬੂਤਰ ਇਹ। ਪੁੰਨੂ ਵਾਲੇ ਤੇ ਸ਼ਾਹ ਅੱਖਾਂ ਦਾ ਨਰ ਬਣੂਗਾ 100% ਇਹ। ਦੋ ਕੰਨੀਆਂ ਰਹਿ ਗਈਆਂ, ਇਹ ਆਪਾਂ ਬੰਦ ਕਰਤੇ ਗਜਾ ਕੇ ਪੱਠੇ ਸਾਰੀ। ਇਹ ਬਹੁਤ ਲੰਮੀ ਆ, ਇਹ ਵੱਡੀਆਂ ਕੰਧਾਂ ਵਾਲੇ ਨੇ ਆਪਣੇ ਲਈ ਨਸਲ ਆ ਜਿਹੜੀ, ਇਹ ਕੰਧਾਂ ਪੂੰਛ ਤੋਂ ਵੀ ਬਾਹਰੇ ਲੈ ਜਾਂਦੇ ਆ। ਮੋਟੇ ਭਾਰੀ ਨਹੀਂ ਹੁੰਦੇ ਇਹ, ਲੰਮੇ ਜ਼ਿਆਦੇ ਆ ਇਹ ਕਬੂਤਰ। ਪੂੰਛ ਪੂੰਝਾਂ ਤੇ ਕੰਧਾਂ ਇਹਨਾਂ ਦੀਆਂ ਵੱਡੀਆਂ ਹੁੰਦੀਆਂ ਨੇ, ਲੰਬੇ ਬਹੁਤ ਹੁੰਦੇ ਆ ਕਬੂਤਰ ਇਹ। ਹਲਕੇ ਨੇ, ਐ ਭਾਰੀ ਨਹੀਂ ਹੈਗੇ ਵੀ ਚੌੜੇ ਜਿਹੇ ਮੂੰਹ ਨੂੰ ਨਾ, ਪਤਲੇ ਲੰਮੇ ਆ। ਦੇਖ ਲਓ ਬੱਚਾ ਹਜੇ ਵੀ ਕਿੰਨਾ ਲੰਮਾ, ਬਹੁਤ ਲੰਮੇ ਹੁੰਦੇ ਆ ਕਬੂਤਰ ਇਹ। ਗੱਲ ਇਹ ਆ ਮਿੱਤਰੋ, ਆਪਾਂ ਵੀ ਇਹੀ ਕੁਛ ਕਰਿਆ ਤੇ ਉਹੀ ਕੁਛ ਤੁਹਾਨੂੰ ਦੱਸਦੇ ਆ। ਜਿਹੜਾ ਇਹ ਕੰਡਾ ਹੁੰਦਾ ਨਾ ਕਬੂਤਰ ਦੇ ਕੰਡਾ, ਜਿਹੜਾ ਆਪਾਂ ਕਹਿੰਦੇ ਨੇ, ਬਹੁਤ ਭਰਾਵਾਂ ਨੂੰ ਤਾਂ ਪਤਾ, ਜਿਹੜੇ ਭਰਾ ਪੁਰਾਣੇ ਨੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਵੀ ਇਹਦੀ ਪੂੰਛ ਦੇ ਉੱਪਰ ਇੱਕ ਕੰਡਾ ਹੁੰਦਾ ਕਬੂਤਰ ਦੇ, ਠੀਕ ਆ ਨਾ। ਉਹ ਮੈਂ ਹੁਣ ਯਾਰ ਮੈਨੂੰ ਸ਼ਰਮ ਜਿਹੀ ਆਉਂਦੀ ਦੱਸਣ ਨੂੰ ਵੀ ਉਹ ਕੀ ਚੀਜ਼ ਹੁੰਦੀ ਆ ਤੇ ਕਾਹਦੇ ਲਈ ਹੁੰਦੀ ਆ, ਹਨਾ। ਤੇ ਤੁਸੀਂ ਆਪ ਹੀ ਸਮਝ ਜਾਓਗੇ ਵੀ ਉਹ ਕਾਹਦੀ ਖਾਤਰ ਹੁੰਦਾ। ਤੇ ਮੇਰੇ ਕਹਿਣ ਦਾ ਭਾਵ ਇਹ ਆ ਵੀ ਹੁਣ ਆਪਾਂ ਗਝਾ ਕੇ ਜਦੋਂ ਇਹ ਬੰਦ ਕਰ ਲਏ, ਇਹਨੂੰ ਕੰਡੇ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਕੱਢ ਦਿਆ ਕਰੋ। ਜੇ ਕੋਈ ਕਬੂਤਰ ਬਿਮਾਰ ਆ ਤਾਂ ਉਹਦਾ ਵੀ ਕੱਢ ਦਿਆ ਕਰੋ। 50% ਤਾਂ ਉਹ ਉਦੋਂ ਹੀ ਠੀਕ ਹੋ ਜਾਊਗਾ ਕਬੂਤਰ। ਬਾਕੀ ਜਿਹੜੀ ਬਿਮਾਰੀ ਹੈ ਚਲੋ ਤਾਂ ਦਵਾਈ ਨਾਲ ਠੀਕ ਆਉਣੀ ਆ। 50% ਯਾਨੀ ਕਿ ਇਹਦੇ ਨਾਲ ਕਬੂਤਰ ਠੀਕ ਹੋ ਜਾਊਗਾ, ਜਿਹੜਾ ਕਬੂਤਰ ਕੋਈ ਮਾੜਾ ਮੋਟਾ ਡਾਊਨ ਹੈਗਾ ਆਹ ਕੰਮ ਕਰਨ ਨਾਲ। ਇਹ ਸਾਰੇ ਜਿੰਨੇ ਹੁਣ ਆਹ ਮੇਰੇ ਲਵੇ ਬੈਠੇ ਆ ਪੱਠੇ 50-60 ਮੈਂ ਉਰੇ ਲੈ ਕੇ ਆਇਆ, ਇਹ ਬੰਦ ਕਰਤੇ ਮੈਂ। ਇਹ ਹਜੇ 30-35 ਉੱਡ ਰਹੇ ਨੇ ਤੇ 10-15 ਹਜੇ ਗਿੱਝ ਰਹੇ ਨੇ, ਹਨਾ। ਇਹ ਜਿੰਨੇ ਮੈਂ ਬੰਦ ਕੀਤੇ ਨੇ, ਇਹਨਾਂ ਦਾ ਸਾਰਿਆਂ ਦਾ ਇਹ ਕੰਮ, ਮੈਂ ਤਾਂ ਯਾਰ ਦੇਖੋ ਜੋ ਕੁਛ ਕਰਦਾ ਮੈਂ ਤਾਂ ਸਾਰਾ ਕੁਛ ਉਹਦੀ ਦੱਸ ਦਿੰਦਾ ਵੀ ਆਪਾਂ ਅੱਜ ਆਹ ਨਵਾਂ ਕਰਿਆ, ਆਪਾਂ ਵੀਡੀਓ ਨਹੀਂ ਪਾਈ, ਵੀਡੀਓ ਪਾ ਦੋ।
ਮੈਨੂੰ ਨਹੀਂ ਕੋਈ ਐ ਹੈਗਾ ਵੀ ਹਾਂ ਕਿਉਂ ਸਿੱਖਦਾ ਕੋਈ, ਮੈਂ ਤਾਂ ਕਹਿਣਾ ਸਿੱਖ ਲਓ ਯਾਰ, ਮੈਂ ਤਾਂ ਸਾਰੇ ਸੱਚੀਆਂ ਗੱਲਾਂ ਦੱਸਦਾ, ਇਹ ਤੋਂ ਸਿੱਖਿਆ ਜਾਂਦਾ ਸਿੱਖ ਲਓ। ਪਰ ਤੁਸੀਂ ਵੀਡੀਓ ਨੂੰ ਪਿਆਰ ਬਹੁਤ ਘੱਟ ਦਿੰਦੇ ਹੋ, ਗਾਹਾਂ ਸ਼ੇਅਰ ਕਰਿਆ ਕਰੋ ਮੇਰੀ ਵੀਡੀਓ ਨੂੰ ਯਾਰ, ਵੀ ਲੋਕ ਦੇਖਣ। ਜਿਹੜੇ ਕਬੂਤਰਬਾਜ਼ ਨੇ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬਸ ਇੰਨੀ ਕੁ ਮੈਨੂੰ ਮਦਦ ਦੀ ਲੋੜ ਆ ਤੁਹਾਡੀ, ਹੋਰ ਕੁਝ ਨਹੀਂ ਚਾਹੀਦਾ। ਮੇਰੀ ਵੀਡੀਓ ਨੂੰ ਜਿਹੜੇ ਕਬੂਤਰਬਾਜ਼ ਨੇ ਉਹਨਾਂ ਨੂੰ ਸ਼ੇਅਰ ਕਰ ਦਿਆ ਕਰੋ। ਸਬਸਕ੍ਰਾਈਬਰ ਕਰਾ ਦੋਗੇ ਤਾਂ ਉਦੋਂ ਬਾਹਲੀ ਚੰਗੀ ਚੀਜ਼ ਹੈ, ਜੇ ਸਬਸਕ੍ਰਾਈਬ ਕਰਾ ਦਿਆ ਕਰੋ, ਠੀਕ ਹੈ ਨਾ। ਤੇ ਇਹਦੇ ਨਾਲ ਕਬੂਤਰ ਖੁਰਾਕ ਖੁੱਲ੍ਹ ਕੇ ਖਾਣ ਲੱਗ ਜਾਂਦਾ ਬਾਈ, ਜੇ ਆਹ ਕੱਢ ਦੋਗੇ ਹਲਕਾ ਹੋ ਜੂ ਕਬੂਤਰ ਬਿਲਕੁਲ, ਜੇ ਆਹ ਪਾਣੀ ਕੱਢ ਦਿਆ ਕਰੋ। ਤੇ ਜਿਹੜੇ ਨਵੇਂ ਬੰਦੇ ਨੇ ਉਹਨਾਂ ਨੂੰ ਮੈਂ ਦੱਸ ਦਿੰਦਾ ਵੀ ਕੀ ਚੀਜ਼ ਹੈ ਤੇ ਕਿਵੇਂ ਕਰਨਾ। ਆਹ ਦੇਖ ਲਓ, ਆਹ ਕੰਡਾ ਗਾ ਪੂੰਛ ਦੇ ਉੱਪਰ, ਠੀਕ ਆ। ਇਹਨੂੰ ਪਿੱਛੋਂ ਦੱਬਣਾ ਆਪਾਂ, ਪਿੱਛੋਂ ਦੱਬਣਾ ਗਾ, ਮੂੰਹ ਪਰਾਂ ਰੱਖਿਓ, ਮੂੰਹ ਤੇ ਪੈ ਜਾਂਦਾ ਇਹਦਾ ਪਾਣੀ ਜਾ। ਆਹ ਨਿਕਲ ਗਿਆ ਇਹਦਾ ਪਾਣੀ ਜਦ ਮੇਰੇ ਅੰਗੂਠੇ ਤੇ ਲੱਗ ਗਿਆ, ਠੀਕ ਹੈ। ਕਿਸੇ ਦੇ ਘੱਟ ਹੁੰਦਾ ਹੈ, ਕਿਸੇ ਦੇ ਵੱਧ ਹੁੰਦਾ ਗਾ, ਠੀਕ ਹੈ ਜੀ। ਆਹ ਕੰਮ ਕਰ ਦਿਆ ਕਰੋ ਬਸ, ਇੰਨਾ ਕੁ ਕੰਮ ਆ ਇਹ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ। ਆਹ ਬੱਚਾ ਵੀ ਆਪਣੇ ਕੋਲੇ ਜਿੱਤਦੇ ਆ ਇਹ ਪੁੰਨੂ ਵਾਲੇ ਕਬੂਤਰ, ਆਪਣੇ ਪੁੰਨੂ ਵਾਲੇ ਕਬੂਤਰ ਹੀ ਜ਼ਿਆਦੇ ਆ ਬਾਈ ਯਾਰ। ਦੁਨੀਆ ਵੀ ਇਹੀ ਜਿੱਤਦੇ ਆ ਜਿਹਦੇ ਲਈ ਪੁੰਨੂ ਵਾਲੇ ਕਬੂਤਰ ਨੇ ਨਾ। ਸਰਪੰਚ ਕਹਿੰਦਾ ਸੀਗਾ, ਮੈਂ ਵੀ ਕਹਿਣਾ, ਸੱਚੀ ਗੱਲ ਹੈ, ਜੇ ਬੰਦੇ ਨੂੰ ਕੁਝ ਵੀ ਨਹੀਂ ਆਉਂਦਾ ਨਾ ਇਹ ਤਾਂ ਵੀ ਬਾਈ ਜਿੱਤ ਲੈਣਗੇ। ਇੰਨੇ ਕੁ ਭੈੜੇ ਕਬੂਤਰ ਆ ਬਾਈ ਇਹ ਪੁੰਨੂ ਵਾਲੇ। ਜੇ ਕਿਸੇ ਨੂੰ ਸਾਂਭਣਾ ਵੀ ਨਹੀਂ ਆਉਂਦਾ ਨਾ ਇਹ ਤਾਂ ਵੀ ਬਾਈ ਜਿੱਤ ਲੈਂਦੇ ਆ ਬਾਈ। ਜੇ ਗਲਤ ਸਾਂਭ ਕੇ ਛੱਡ ਦੇਗਾ ਇਹ ਤਾਂ ਵੀ ਬਾਈ ਜਿੱਤ ਲੈਂਦੇ ਆ ਬਾਈ। ਇੰਨੇ ਕੁ ਵਧੀਆ ਕਬੂਤਰ ਨੇ ਇਹ। ਇਹ ਆਪਣੇ ਕੋਲੇ ਕਾਲੀਆਂ ਦੇ, ਚਿੱਟੇ ਚਿੱਟੀਆਂ ਦੇ, ਖੱਟੀਆਂ ਦੇ, ਹਰ ਇੱਕ ਪ੍ਰਕਾਰ ਦਾ ਰੰਗ ਕੱਢਦੇ ਆ ਇਹ ਕਬੂਤਰ। ਆ ਵੀ ਰੰਗ ਕੱਢਦੇ ਆ। ਮੇਰੇ ਲਵੇ ਤਕਰੀਬਨ ਕੋਈ ਇੱਕ ਦੋ ਬੱਚੇ ਹੋਣਗੇ ਜਿਨ੍ਹਾਂ 'ਚ ਪੁੰਨੂ ਵਾਲਿਆਂ ਦਾ ਖੂਨ ਨਹੀਂ, ਸਾਰੇ ਕਬੂਤਰਾਂ 'ਚ ਪੁੰਨੂ ਵਾਲਿਆਂ ਦਾ ਖੂਨ ਆ। ਹਰ ਇੱਕ ਕਬੂਤਰ 'ਚ, ਕਿਸੇ 'ਚ 30%, ਕਿਸੇ 'ਚ 50%, ਕਿਸੇ 'ਚ 10%, ਹਰ ਇੱਕ ਮੇਰੇ ਕਬੂਤਰ ਦੇ ਵਿੱਚ ਪੁੰਨੂ ਵਾਲਿਆਂ ਦਾ ਖੂਨ ਹੈਗਾ ਹੀ ਹੈਗਾ। ਆਹ ਦੇਖ ਲਓ, ਕਾਲੀਆਂ ਦਾ ਇਹ, ਕਾਲਾ ਚੀਨਾ ਕਾਲੀਆਂ ਦਾ। ਇਹਦੇ ਵੀ ਆਪਾਂ ਕੱਢ ਦਿੰਨੇ ਆ, ਕੱਢਣ ਵਾਲਾ ਰਹਿੰਦਾ। ਕੁਛ ਕੁ ਦੇ ਮੈਂ ਕੱਢਤਾ ਸੀ, ਦੋ ਚਾਰ ਕੁ ਰਹਿ ਗਏ ਸੀ, ਫਿਰ ਮੈਂ ਕਿਹਾ ਚੱਲ ਵੀਡੀਓ ਵੀ ਬਣਾਈ ਦਿੰਨੇ ਆ ਹਨਾ। ਆਹ ਦੇਖੋ, ਬਸ ਐਂ ਦੱਬ ਦਿਆ ਕਰੋ, ਆਹ ਨਿਕਲ ਗਿਆ। ਇੰਨਾ ਕੁ ਕੰਮ ਆ ਬਸ, ਠੀਕ ਹੈ ਜੀ। ਹੋਰ ਦਿਖਾ ਦਿੰਨੇ ਆ ਤੁਹਾਨੂੰ ਪੁੰਨੂ ਵਾਲੇ। ਆਹ ਵੱਡੀ ਕਬੂਤਰੀ ਆ, ਉਹ ਵੱਡੀਆਂ ਕਬੂਤਰੀਆਂ ਮੈਂ ਬੱਚਿਆਂ 'ਚ ਹੀ ਛੱਡਤੀਆਂ ਸਾਰੀਆਂ ਇਹ। ਹੁਣ ਇਹਨਾਂ ਨੂੰ ਖੁਰਾਕ ਪਾਉਂਗਾ ਦੱਬ ਕੇ। ਝਾੜ ਪੈ ਗਏ ਕਬੂਤਰ, ਝੜ ਗਈ ਇਹ ਵੀ, ਬਿਮਾਰ ਹੋ ਗਈ ਸੀ ਕਬੂਤਰੀ ਇਹ, ਮਸਾਂ ਠੀਕ ਹੋਈ ਆਪਣੀ। ਆਹ ਦੇਖੋ, ਮੌਜੀ ਹੈਗੀ ਇਹ ਕਬੂਤਰੀ, ਡਾਊਨ ਹੋ ਗਈ ਸੀ, ਮਸਾਂ ਠੀਕ ਹੋਈ ਆ ਹੁਣ। ਹੋਰ ਦਿਖਾ ਦਿੰਦੇ ਆ ਹੁਣ।
ਉਹ ਖੜ ਜਾ ਬਾਈ। ਇਹ ਪੁੰਨੂ ਵਾਲੇ ਨੇ ਆਹ ਕਬੂਤਰ ਵੀ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ। ਇੱਥੇ ਦਿਖਾਉਣੇ ਆ ਕਲੀਅਰ। ਇਹ ਵੀ ਪੁੰਨੂ ਵਾਲੇ ਕਬੂਤਰ ਨੇ। ਮੈਂ ਤਾਂ ਇਹੀ ਰੱਖਿਆ ਬਾਈ ਜ਼ਿਆਦੇ, ਬਾਕੀ ਨਸਲਾਂ ਮੇਰੇ ਲਵੇ ਸਾਰੀ ਨੇਗੀਆਂ, ਕੋਈ ਘੱਟ ਕੋਈ ਵੱਧ, ਪਰ ਮੈਂ ਤਾਂ ਰੱਖੀ ਇਹ ਵੱਧ ਨੇ ਬਾਈ ਕਬੂਤਰ। ਆਹ ਦਿਖਾ ਦਿੰਨੇ ਆ ਤੁਹਾਨੂੰ, ਕਾਲੀਆਂ ਕੋਲਾਂ ਕਹਿ ਦਿੰਨੇ ਆ ਜਿਨ੍ਹਾਂ ਨੂੰ ਆਪਾਂ, ਕਾਲੇ ਬਿਲਕੁਲ। ਖੜ ਜਾ ਭਾਈ। ਬਿਲਕੁਲ ਡੰਜ ਕਾਲੇ। ਇਹ ਵੀ ਇਹਨਾਂ ਨੇ ਕੱਢੇ ਨੇਗੇ, ਬਲੱਡ ਇੱਕੋ ਹੀ ਆ ਸਾਰਾ, A to Z। ਇਹ ਵੀ ਝਾੜ ਚ ਨੇ ਕਬੂਤਰ, ਹੁਣ ਝੜੀ ਜਾਂਦੇ ਆ ਸਾਰੇ। ਹੁਣ ਬਣਨਗੇ ਏਦੂੰ ਬਾਅਦ ਸੁਨੱਖੇ ਪੂਰੇ। ਬਿਲਕੁਲ ਕਾਲੀ ਆ। ਅੱਖ ਦੇਖ ਲਓ ਇਹਦੀ ਸਮਾਰ ਕੇ। ਹੋਰ ਤੁਹਾਨੂੰ ਦਿਖਾਈਏ ਕੋਈ ਨਵਾਂ। ਖੜ ਜਾ ਭਾਈ। ਗੁਰਦੇਵ ਵਾਲਿਆਂ ਦੀ ਦਿਖਾ ਦਿੰਨੇ ਆ ਕਬੂਤਰੀ ਤੁਹਾਨੂੰ। ਆਹ ਗੁਰਦੇਵ ਵਾਲੇ, ਕੱਚੀਆਂ ਪੀਲੀਆਂ ਦੇ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਆਪਾਂ, ਇਹ ਗੁਰਦੇਵ ਵਾਲੇ ਨੇਗੇ। ਠੀਕ ਹੈ ਜੀ। ਨਸਲਾਂ ਆਪਣੇ ਕੋਲੇ ਸਾਰੀ ਨੇ ਯਾਰ, ਲੈ ਦੇਖ ਲਓ, ਤੁਹਾਨੂੰ ਦਿਖਾ ਦਿੰਦੇ ਆ। ਆ ਮਖਿਆਲੀ ਬੈਠੀ ਹੈਗੀ, ਚੌਕਲੇਟੀ, ਲੋਕ ਇਹਨੂੰ ਪਤਾ ਨਹੀਂ ਕੀ ਕੀ ਕਹਿ ਦਿੰਦੇ। ਨਸਲਾਂ ਸਾਰੀਆਂ ਨੇ ਭਰਾ ਆਪਣੇ ਕੋਲ। ਆ ਕਾਕੇ ਵਾਲੇ ਬੈਠੇ ਆ ਡੱਬਿਆਂ ਦੇ ਚਿੱਟੇ, ਪੈਰਾਂ ਤੇ ਡੱਕੇ। ਇਹ ਕਾਕੇ ਵਾਲਿਆਂ ਚੋਂ ਨੇ ਡੱਬੇ। ਓਕੇ ਭਰਾ ਜੀ, ਜਿਹੜਾ ਵੀ ਭਰਾ ਆਪਣਾ ਚੈਨਲ ਦੇਖਦਾ, ਸਬਸਕ੍ਰਾਈਬਰ ਜ਼ਰੂਰ ਕਰ ਲਿਓ ਮੇਰੇ ਭਰਾ। ਧੰਨਵਾਦ।